ਅਸੀਂ ਤੇ ਇਹੀ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਇੱਕ ਸੱਚੇ ਸੁੱਚੇ ਇਮਾਨਦਾਰ ਮੈਡਮ ਸਾਡੇ ਖੜੇ ਨੇ, ਇਹਨਾਂ ਦੀ ਸਪੋਰਟ ਕਰੀਏ ਆਪਾਂ ਸਾਰੇ ਰਲ ਕੇ, ਇਹਨਾਂ ਨੂੰ ਜਿਤਾਈਏ।
ਕਿਉਂ ਜਿਤਾਉਣ ਇਹਨਾਂ ਨੂੰ?
ਦੇਖੋ ਜੀ, ਇੱਕ ਲੇਡੀ ਵਰਗ ਹੀ ਲੇਡੀ ਵਾਸਤੇ ਜ਼ਿਆਦਾ ਸੋਚ ਸਕਦੀ ਹੈ। ਅਗਰ ਅਸੀਂ ਆਪਣੇ ਵੂਮਨ ਦੀ ਸ਼ਕਤੀ ਨੂੰ ਜ਼ਿਆਦਾ ਮਜ਼ਬੂਤ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਇਹਨਾਂ ਨਾਲ ਮਿਲ ਕੇ ਸਹਿਯੋਗ ਕਰਨਾ ਚਾਹੀਦਾ।
ਲੋਕਾਂ ਨੂੰ ਕੀ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਸਪੋਰਟਰਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਆਪਣੇ ਅੱਛੇ ਭਵਿੱਖ ਵਾਸਤੇ ਸਪੋਰਟ ਕਰੋ, ਵੋਟ ਕਰੋ ਤੇ ਜਿਤਾਓ ਸਾਨੂੰ।
ਕਿੱਦਾਂ ਲੱਗ ਰਿਹਾ ਵੀ ਇੱਕ ਲੇਡੀਜ਼ ਅੱਗੇ ਆ ਰਹੀ ਹੈ? ਦੇਖੋ, ਹਰ ਲੀਡਰ ਦੀ ਵਾਈਫ ਇੱਕ ਸਿੰਪਲ ਲੇਡੀ ਬਾਹਰ ਨਿਕਲੀ ਅੱਜ, ਕਿੱਦਾਂ ਲੱਗ ਰਿਹਾ?
ਦੇਖੋ ਜੀ, ਹਰ ਲੀਡਰ ਬਿਲਕੁਲ ਬਿਲਕੁਲ, ਇੱਕ ਜਿਹੜਾ ਸਿੰਪਲ ਇਨਸਾਨ ਹੁੰਦਾ ਉਹ ਹੀ ਸਾਡੇ ਨੋਰਮਲ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਪਹਿਚਾਨ ਸਕਦਾ, ਉਹਨਾਂ ਬਾਰੇ ਸੋਚ ਸਕਦਾ, ਕਿਉਂਕਿ ਉਹਨਾਂ ਨੇ ਕਿਸੇ ਨਾ ਕਿਸੇ ਟਾਈਮ ਖੁਦ ਵੀ ਇਹ ਮੁਸੀਬਤਾਂ ਝੱਲੀਆਂ ਹੁੰਦੀਆਂ। ਤਾਂ ਅਸੀਂ ਇਹੀ ਚਾਹਾਂਗੇ, ਆਪਣੇ ਅੱਛੇ ਭਵਿੱਖ ਵਾਸਤੇ ਸਾਨੂੰ ਇਹੋ ਜਿਹੇ ਬੰਦੇ ਦੀ ਹੀ ਸਪੋਰਟ ਕਰਨੀ ਚਾਹੀਦੀ ਜਿਹਨੂੰ ਦੁੱਖ ਦਰਦ ਦਾ ਪਤਾ ਹੋਏ। ਅਦਰਵਾਈਜ਼ ਕੀ ਹੁੰਦਾ ਕਿ ਕਈ ਲੀਡਰ ਤਾਂ ਇਹੋ ਜਿਹੇ ਨੇ ਕਿ ਜਿਨ੍ਹਾਂ ਨੇ ਵੋਟਾਂ ਤੋਂ ਬਾਅਦ ਦੁਬਾਰਾ ਆਪਦੀ ਸ਼ਕਲ ਵੀ ਨਹੀਂ ਦਿਖਾਣੀ ਸਾਨੂੰ, ਠੀਕ ਹੈ ਨਾ? ਤੇ ਇਹੋ ਜਿਹੇ ਕੈਂਡੀਡੇਟ ਦਾ ਸਾਥ ਦੇਣਾ ਚਾਹੀਦਾ ਜਿਹੜਾ ਸਾਡਾ ਦੁੱਖ ਸੁੱਖ 'ਚ ਸਾਥ ਦੇਵੇ।
ਇਹਨਾਂ ਨੂੰ ਵੋਟ ਪਾਊਗੀ ਤੁਹਾਡੇ ਸਾਹਿਬ?
ਜੀ ਬਿਲਕੁਲ, ਜ਼ਰੂਰ।
Thank you.
ਸਮਾਜਿਕ ਸੰਘਰਸ਼ ਪਾਰਟੀ ਤੇ ਸਦਭਾਵਨਾ ਦਲ ਦੋਨਾਂ ਦਾ ਹੀ ਅਸੀਂ ਅੱਜ ਇੱਥੇ ਦਫ਼ਤਰ ਖੋਲ੍ਹ ਰਹੇ ਹਾਂ ਤੇ ਸਾਰੇ ਹੀ ਜੋ ਸਾਡੇ ਸਾਥੀ ਆਏ ਹੈ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਤੇ ਖਾਸ ਕਰ 1 ਤਰੀਕ ਨੂੰ ਜਦੋਂ ਦੇਸ਼ ਦੀ ਕਿਸਮਤ ਦੁਬਾਰਾ ਤੋਂ ਲਿਖੀ ਜਾਣੀ ਹੈ, ਕਿਉਂਕਿ ਅੱਜ ਤੱਕ ਅਸੀਂ ਆਪਣੇ ਬੱਚਿਆਂ ਨੂੰ, ਸਮਾਜ ਨੂੰ ਦੱਸਿਆ ਕਿ ਪੰਜਾਬ ਨੇ 80% ਤੋਂ ਵੀ ਵੱਧ ਕੁਰਬਾਨੀਆਂ ਕੀਤੀਆਂ, ਪਰ ਅੱਜ ਦੇਸ਼ ਦੇ ਉੱਤੇ ਖਤਰਾ ਮੰਡਰਾ ਰਿਹਾ ਹੈ, ਕਿਉਂਕਿ ਸੰਪਰਦਾਇਕ ਤਾਕਤਾਂ ਇਹ ਗੱਲ ਕਹਿ ਰਹੀਆਂ ਨੇ ਕਿ ਅਸੀਂ ਦੇਸ਼ ਦੇ ਸੰਵਿਧਾਨ ਨੂੰ ਬਦਲਣਾ। ਤੇ 1 ਤਰੀਕ ਨੂੰ ਪੰਜਾਬ ਦੇ ਲੋਕਾਂ ਨੂੰ ਔਰ ਲੁਧਿਆਣਾ ਦੇ ਲੋਕਾਂ ਨੂੰ ਵੋਟ ਪਾਉਣ ਦਾ ਹੱਕ ਮਿਲੇਗਾ। ਅਸੀਂ ਉਹਨਾਂ ਨੁਮਾਇੰਦਿਆਂ ਨੂੰ ਚੁਣ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜਣਾ ਹੈ ਜੋ ਸਦਾਚਾਰੀ ਹੋਣ, ਜੋ ਭਾਰਤ ਦੇ ਸੰਵਿਧਾਨ ਨੂੰ ਸਮਝਦੇ ਹੋਣ ਔਰ ਉੱਥੇ ਜਾ ਕੇ ਹੱਕ ਸੱਚ ਦੀ ਗੱਲ ਕਰ ਸਕਣ, ਜਿਹਦੇ ਨਾਲ ਦੇਸ਼ ਦੇ ਵਿੱਚ ਭਾਈਚਾਰੇ ਦਾ ਮਾਹੌਲ ਰਵੇ ਔਰ ਜੋ ਹਰ ਇਨਸਾਨ ਨੂੰ ਰੋਟੀ, ਕੱਪੜਾ, ਮਕਾਨ, ਪੜ੍ਹਾਈ ਲਿਖਾਈ ਤੇ ਸਿਹਤ ਸਹੂਲਤਾਂ ਤੇ ਸੁਰੱਖਿਆ।
ਮੈਂ ਪਰਮਜੀਤ ਕੌਰ ਔਜਲਾ ਤੇ ਮੈਂ ਕਹਿਣਾ ਇਹੀ ਚਾਹੁੰਦੀ ਹਾਂ ਕਿ ਮੈਨੂੰ ਸਭ ਤੋਂ ਵੱਡੀ ਪਹਿਲਾਂ ਖੁਸ਼ੀ ਇਹ ਬਹੁਤ ਹੈ ਕਿ ਮੈਡਮ ਹਰਵਿੰਦਰ ਕੌਰ ਜੀ ਇਸ ਮੈਦਾਨ 'ਚ ਡਟੇ ਨੇ ਤੇ ਮੈਂ ਵੋਟਰਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਵੱਧ ਤੋਂ ਵੱਧ ਇਹਨਾਂ ਨੂੰ ਵੋਟ ਪਾਈ ਜਾਵੇ। ਲੁਧਿਆਣੇ ਦੇ ਜੋ ਲੋਕ ਨੇ, ਇਹਨਾਂ ਨੂੰ ਵੋਟ ਪਾ ਕੇ ਜਿਤਾਉਣ ਦੀ ਕੋਸ਼ਿਸ਼ ਕਰਨ, ਅੱਗੇ ਵਧਾਉਣ, ਇਹਨਾਂ ਦਾ ਹੌਸਲਾ ਵਧਾਉਣ, ਤਾਂ ਕਿ ਕੱਲ੍ਹ ਨੂੰ ਇਹ ਜੇ MP ਬਣ ਜਾਂਦੇ ਨੇ ਤਾਂ ਇਹ ਆਮ ਲੋਕਾਂ ਦੇ ਲਈ ਕੰਮ ਕਰਨਗੇ, ਕਿਉਂਕਿ ਇਹ ਆਮ ਵਰਗ 'ਚੋਂ ਆਇਆ, ਸਧਾਰਨ ਵਰਗ 'ਚੋਂ ਆਇਆ ਤੇ ਸਧਾਰਨ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਿੰਨੀ ਚੰਗੀ ਤਰ੍ਹਾਂ ਇਹ ਜਾਣਦੇ ਨੇ, ਸ਼ਾਇਦ ਉਹ ਲੋਕ ਨਹੀਂ ਜਾਣਦੇ ਜਿਹੜੇ ਏਸੀਆਂ 'ਚ ਜਾਂ ਵੱਡੇ ਘਰਾਂ 'ਚ ਪਲੇ ਹੁੰਦੇ ਨੇ। ਉਹਨਾਂ ਨੂੰ ਆਮ ਬੰਦੇ ਦੀ, ਆਮ ਵਿਅਕਤੀ ਦੀ ਮੁਸ਼ਕਲ ਦਾ ਕਦੇ ਵੀ ਪਤਾ ਨਹੀਂ ਚੱਲਦਾ। ਤੇ ਇਸ ਕਰਕੇ ਸਾਡੀ ਸਾਰੀਆਂ ਹੀ ਔਰਤਾਂ ਦੀ ਤੇ ਇਸ ਇਲਾਕੇ ਦੇ ਲੋਕਾਂ ਦੀ ਇਹੀ ਆ ਕਿ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਕਰਾਂਗੇ ਕਿ ਇਹਨਾਂ ਨੂੰ ਜਿਤਾਈਏ ਤੇ ਇਹ ਜਿੱਤ ਪਾਉਣ।